ਬਹੁਤ ਲੰਬੇ ਅਰਸੇ ਤੋਂ ਇੱਕ ਪੰਜਾਬ ਦੀ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਿਲਾ ਰਾਏਪੁਰ ਨੂੰ ਕਿਲਾ ਰਾਏਪੁਰ ਨੂੰ ਜਿਹੜਾ ਉਹ ਮਿੰਨੀ 올림픽ਸ ਵਜੋਂ ਜਾਣਿਆ ਜਾਂਦਾ ਸੀਗਾ ਕਿਲਾ ਰਾਏਪੁਰ ਨੂੰ ਮਿੰਨੀ 올림픽ਸ ਵਜੋਂ ਜਾਣਿਆ ਜਾਂਦਾ ਸੀ ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ ਵਿੱਚ ਪ੍ਰਸਿੱਧ ਸੀ ਪੰਜਾਬ ਦੀਆਂ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ ਚ ਪ੍ਰਸਿੱਧ ਸੀਗੀ ਉਹਨਾਂ ਨੂੰ ਲੈ ਕੇ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਲਾ ਦਿੱਤੀ ਗਈ ਸੀਗੀ ਸਟੇਟ ਵਰਸ ਨਗਰ ਆਜ ਐਕਟ ਜੱਜਮੈਂਟ ਸੀਗੀ ਉਹ ਜੱਜਮੈਂਟ ਦੇ ਤਹਿਤ ਰੋਕ ਲੱਗੀ ਸੀ ਪਰ ਲੇਕਿਨ ਪੂਰੀ ਸਟੱਡੀ ਤੋਂ ਬਾਅਦ ਪੂਰਾ ਧਿਆਨ ਲਗਾ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹੁਣ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪਸ਼ੂਆਂ ਦੇ ਅੰਦਰ ਜਿਹੜਾ ਸਾਡਾ ਕਲਚਰ ਹੈਗਾ ਕਿ ਸਾਡੇ ਕਲਚਰ ਦੇ ਅੰਦਰ ਪਸ਼ੂ ਕੀ ਰੋਲ ਲਿਭਾਉਦੇ ਦੇਗੇ ਪੰਛੀ ਕੀ ਰੋਲ ਲਿਵਾਉਂਦੇ ਨੇ ਮਨੁੱਖ ਕੀ ਰੋਲ ਲਿਵਾਉਂਦਾਗਾ ਔਰ ਜਾਨਵਰ ਕੀ ਰੋਲ ਲਿਵਾਉਂਦਾਗਾ ਉਸ ਤਹਦੇ ਮੈਂ ਸਭੰਦਾ ਸਾਡੇ ਜਿਹੜੇ ਬੈਲ ਸੀ ਜਿਹੜੇ ਸਾਡੇ ਵੜਦ ਸੀ ਜਿਹੜੇ ਉਹ ਕੀ ਰੋਲ ਲਿਵਾਉਂਦੇ ਸੀ ਉਹ ਕੱਲੇ ਇਹ ਦੀ ਸੀ ਕਿ ਖੇਤਾਂ ਵਿੱਚ ਕੱਲੀ ਉਹ ਸਾਡੀ ਜਿਹੜਾ ਖੇਤਾਂ ਲਈ ਕੰਮ ਆਉਂਦੇ ਸੀਗੇ ਸਾਡੀ ਬਾਈਯੋਗ ਦੀ ਕੰਮ ਆਉਂਦੇ ਸੀ ਪਰ ਲੇਕਿਨ ਉਹ ਕਿਤਰਾ ਕਿਤੇ ਬਹੁਤ ਵੱਡਾ ਹਿੱਸਾ ਸੀ ਕਿਉਂ ਪੰਜਾਬ ਦੇ ਲੋਕਾਂ ਦਾ ਮਨੋਰੰਜਨ ਵੀ ਕਰਦੇ ਸੀ ਪੰਜਾਬ ਦੇ ਲੋਕਾਂ ਦੇ ਕਲਚਰ ਦੇ ਵਿੱਚ ਵੀ ਸ਼ਾਮਿਲ ਸੀ ਸੋ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ ਉਹਦੇ ਲਈ ਅਸੀਂ ਅਜ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ ਉਹਦੇ ਅੰਦਰ ਐਕਟ ਲੈ ਕੇ ਆ ਰਹੇ ਆ ਉਹ ਐਕਟ ਪਾਸ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਸਕਣ ਔਰ ਪੰਜਾਬ ਜਿਹੜਾ ਮੈਂ ਸਮਝਦਾ ਪਿੱਛੇ ਚੱਲਿਆ ਗਿਆ ਸੀ ਉਹਨੂੰ ਵੱਡੀ ਰਾਹਤ ਮਿਲ ਸਕੇ